ਲੋ ਵੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਤੁਹਾਡੇ ਆਪਣੇ ਚੈਨਲ ਜਿਸ ਦਾ ਨਾਮ ਹੈ Boldi kitab ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਭਾਗ ਕਿਤਾਬ ਦਾ ਭਾਗ ਭਾਗ ਚੌਥਾ, ਜਿਸ ਦਾ ਨਾਮ ਹੈ ਅਖੌਤੀ ਸੁਪਰਕੌਪ ਦਾ ਕੋਝਾ ਸੱਚ। ਸ਼ੁਰੂ ਕਰਦੇ ਹਾਂ। ਸੁਪਰਕੌਪ ਤਾਂ ਉਸ ਨੂੰ ਕਿਹਾ ਜਾਣਾ ਚਾਹੀਦਾ ਹੈ ਜੋ ਬੇਆਵਾਜ਼ਿਆਂ ਦੀ ਆਵਾਜ਼ ਬਣੇ, ਜਿਹੜਾ ਨੇਕੀ, ਇਨਸਾਫ, ਸੱਚ, ਇਮਾਨਦਾਰੀ, ਚੰਗਿਆਈ ਦਾ ਮੁਜੱਸਮਾ ਹੋਵੇ, ਜੋ ਲੋਕਾਂ ਦਾ ਰਾਖਾ ਹੋਵੇ, ਜਿਹੜਾ ਕਿਸੇ ਨਾਲ ਬੇਇਨਸਾਫੀ ਨਾ ਕਰੇ ਸਗੋਂ ਬੇਇਨਸਾਫੀਆਂ ਕਰਨ ਵਾਲਿਆਂ ਵਿਰੁੱਧ ਲੜਨ ਵਾਲਾ ਹੋਵੇ, ਜਿਹੜਾ ਨਿਮਾਣਿਆਂ ਲਿਤਾੜਿਆਂ ਤੇ ਉਹਨਾਂ ਲੋਕਾਂ ਦਾ ਹਾਮੀ ਹੋਵੇ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੁੰਦਾ। ਉਹ ਕਿਸੇ ਨਾਲ ਵਧੀਕੀ ਨਾ ਕਰੇ ਤੇ ਨਾ ਹੋਣ ਦੇਵੇ। ਉਸ ਦੀ ਵਰਦੀ ਵੇਖ ਕੇ ਲੋਕ ਫਖਰ ਕਰਨ ਕਿ ਆ ਗਿਆ ਮਨੁੱਖਤਾ ਦਾ ਹਮਦਰਦ। ਬੀਬੀਆਂ, ਬੱਚੇ, ਨੌਜਵਾਨ, ਬਿਰਧ, ਮਾਈਆਂ, ਬਜ਼ੁਰਗ ਸਾਰੇ ਉਸ ਨੂੰ ਵੇਖਣ ਸਾਰ ਖਿੜ ਜਾਣ। ਉਹ ਕਿਹੋ ਜਿਹਾ ਸੁਪਰਕੌਪ ਜਿਸ ਨੂੰ ਵੇਖਣ ਸਾਰ ਲੋਕਾਂ ਵਿੱਚ ਦਹਿਸ਼ਤ ਫੈਲ ਜਾਵੇ ਤੇ ਲੋਕ ਲੁਕਦੇ ਫਿਰਨ ਕਿ ਜਿਸ 'ਤੇ ਇਸ ਦੀ ਨਜ਼ਰ ਪੈ ਗਈ ਉਹ ਸਵੇਰ ਦਾ ਸੂਰਜ ਨਹੀਂ ਵੇਖ ਸਕੇਗਾ। ਭਲਾ ਉਹ ਕਾਹਦਾ ਸੁਪਰਕੌਪ ਜਿਹੜਾ ਔਰਤਾਂ ਨੂੰ ਸਿਰਫ ਭੈੜੀ ਨਜ਼ਰ ਨਾਲ ਵੇਖਣ ਦਾ ਆਦੀ ਹੋਵੇ। ਉਹ ਕਾਹਦਾ ਸੁਪਰਕੌਪ ਜਿਹੜਾ ਬੇਦੋਸ਼ੀਆਂ 'ਤੇ ਜ਼ੁਲਮ ਕਰੇ ਤੇ ਕਰਾਵੇ, ਜਿਹੜਾ ਲੋਕਾਂ ਦੀਆਂ ਇੱਜ਼ਤਾਂ ਰੋਲਦਾ ਹੋਵੇ, ਜਿਹੜਾ ਲੋਕਾਂ ਨੂੰ ਜਲੀਲ ਕਰਦਾ ਹੋਵੇ, ਲੋਕਾਂ ਨੂੰ ਦੇਗ ਵਿੱਚ ਉਬਾਲ ਕੇ, ਸਿਰ ਵਿੱਚ ਕਿੱਲ ਠੋਕ ਕੇ ਲੱਤਾਂ ਪਾੜ ਦੇਣੀਆਂ, ਗੁਪਤ ਅੰਗਾਂ 'ਤੇ ਕਰੰਟ ਲਗਾਉਣਾ, ਸਿੱਖ ਬੀਬੀਆਂ ਨੂੰ ਨੰਗੀਆਂ ਕਰਕੇ ਤਸ਼ੱਦਦ ਕਰਨਾ, ਦੁੱਧ ਚੁੰਘਦੇ ਬੱਚੇ ਤੱਕ ਮਾਰ ਦੇਣੇ, ਝੂਠੇ ਮੁਕਾਬਲੇ ਬਣਾਉਣੇ, ਕੀ ਇਹ ਕੰਮ ਸੁਪਰਕੌਪ ਦੇ ਹੁੰਦੇ ਨੇ? ਲੱਚਰਤਾ ਫੈਲਾਉਣ, ਲੋਕਾਂ ਨੂੰ ਅਯਾਸ਼ ਬਣਾਉਣ, ਨਸ਼ਿਆਂ ਦਾ ਹਾਮੀ ਹੁੰਦਾ ਹੈ ਸੁਪਰਕੌਪ। ਔਰਤਾਂ ਪ੍ਰਤੀ ਹਵਸ ਭਰੀ ਸੋਚ, ਗਰਕੀ ਹੋਈ ਸੋਚ ਵਾਲਾ ਹੁੰਦਾ ਹੈ ਸੁਪਰਕੌਪ ਕੁਐਸਚਨ ਮਾਰਕ। ਉਹ ਕਾਹਦਾ ਸੁਪਰਕੌਪ ਜਿਸ ਨੂੰ ਹਰ ਨੀਚ ਹਰਕਤ ਕਰਨ ਦੀ ਖੁੱਲ੍ਹ ਦੇਣ ਮਗਰੋਂ ਲੋਕਾਂ ਤੋਂ ਆਸ ਕੀਤੀ ਜਾਵੇ ਕਿ ਇਸ ਸ਼ਖਸ ਦੀ ਹਰ ਵਧੀਕੀ ਬਰਦਾਸ਼ਤ ਕਰ ਲਵੋ, ਕਿਉਂਕਿ ਸੁਪਰਕੌਪ ਭਾਰਤੀ ਨਿਜ਼ਾਮ ਵੱਲੋਂ ਸਿੱਖਾਂ ਖਿਲਾਫ ਜੰਗ ਦਾ ਕਮਾਂਡਰ ਹੈ, ਇਸ ਲਈ। ਇਸ ਜੰਗ ਨੂੰ ਅੱਤਵਾਦ ਦੇ ਖਿਲਾਫ ਮੁਹਿੰਮ ਦਾ ਫੈਂਸੀ ਨਾਂ ਹੇਠ ਢੱਕਣ ਵਾਲਿਆਂ ਦੀ ਇੱਛਾ ਸੀ ਕਿ ਇਸ ਦਾ ਹਰ ਗੁਨਾਹ, ਹਰ ਕਤਲ, ਹਰ ਬਦਤਮੀਜ਼ੀ ਤੇ ਹਰ ਵਧੀਕੀ ਬਰਦਾਸ਼ਤ ਕਰੋ, ਕਿਉਂਕਿ ਅਸੀਂ ਉਸ ਨੂੰ ਸੁਪਰਕੌਪ ਕਹਿੰਦੇ ਹਾਂ। ਵਿਸਕੀ ਨਾਲ ਰੱਜਿਆ ਉਹ ਕਿਸੇ ਵੀ ਵਕੀਲ, ਸਾਬਕਾ ਜੱਜ, ਡਾਕਟਰ, ਪ੍ਰੋਫੈਸਰ, ਵਿਦਿਆਰਥੀ, ਕਿਸਾਨ, ਦੁਕਾਨਦਾਰ ਜਾਂ ਕੋਈ ਬਿਜ਼ਨਸਮੈਨ, ਕਿਸੇ ਵੀ ਸਿੱਖ ਨੂੰ ਮਾਰਨ, ਤਸੀਹੇ ਦੇਣ ਦੇ ਫੈਸਲੇ ਸੁਣਾ ਸਕਦਾ ਸੀ। ਲੋਕਾਂ ਦੇ ਬੇਦਰਦੀ ਨਾਲ ਬੇਤਹਾਸ਼ਾ ਕਤਲ ਕਰਵਾ ਕੇ ਪੰਜਾਬ ਨੂੰ ਸ਼ਮਸ਼ਾਨ ਘਾਟ ਬਣਾਉਣ ਵਾਲਾ ਵਹਿਸ਼ੀ ਦਰਿੰਦਾ ਹੁੰਦਾ ਹੈ ਸੁਪਰਕੌਪ ਨਹੀਂ? ਉਹ ਸੁਪਰਕੌਪ ਕਿਹੜਾ ਜਿਹੜਾ ਡੀ ਜੀ ਪੀ ਦੇ ਅਹੁਦੇ 'ਤੇ ਬੈਠ ਕੇ ਆਪਣੇ ਮਹਾ ਮਾਤਹਿਤ ਅਫਸਰਾਂ ਨੂੰ ਇਹ ਮੱਤ ਦੇਣ ਦੀ ਬਜਾਏ ਕਿ ਇੱਕ ਵੀ ਨਾਗਰਿਕ ਨਾਲ ਵਧੀਕੀ ਨਾ ਹੋਵੇ, ਉਲਟਾ ਉਹਨਾਂ ਨੂੰ ਪੁੱਛੇ ਕਿ ਕਿੰਨਾ ਸਕੋਰ ਹੈ। ਇਹੀ ਹੈ ਇਹਨਾਂ ਅਖੌਤੀ ਸੁਪਰਕੌਪ ਦੀ ਅਸਲ ਪਛਾਣ ਕਿ ਉਸ ਦੇ ਨਾਲ ਹੋਣ ਵਾਲੀ ਐਸ ਐਸ ਪੀ ਤੇ ਹੋਰ ਅਫਸਰਾਂ ਦੀ ਹਰ ਮੀਟਿੰਗ ਤੋਂ ਪਹਿਲਾਂ ਪੰਜਾਬ ਭਰ ਵਿੱਚ ਚਾਰ ਪੰਜ ਸੌ ਸਿੱਖਾਂ ਨੂੰ ਮਾਰਨਾ ਪੈਂਦਾ ਸੀ, ਤਾਂ ਕਿ ਮੀਟਿੰਗ ਵਿੱਚ ਗੱਜ ਕੇ ਕਹਿ ਸਕਣ, ਮੈਂ ਪੰਦਰਾਂ ਮਾਰੇ, ਮੈਂ ਵੀਹ ਮਾਰੇ, ਮੈਂ ਤੀਹ ਮਾਰਤੇ।
ਉਹ ਖੁਦ ਕਾਨੂੰਨ, ਅਦਾਲਤ, ਅਪੀਲ, ਦਲੀਲ, ਜੱਜ, ਵਕੀਲ ਸੀ। ਜੋ ਮਰਜ਼ੀ ਮੂੰਹੋਂ ਕੱਢ ਦੇਵੇ, ਉਹ ਹੁੰਦਾ ਸੀ। ਭਾਰਤੀ ਨਿਜ਼ਾਮ ਉਸ ਨੂੰ ਲੋਕਾਂ ਵਿੱਚ ਸੁਪਰਕੌਪ ਜੋ ਬਣਾਉਣਾ ਚਾਹੁੰਦਾ ਸੀ। ਪਰ ਜੇ ਪੱਲੇ ਹੀ ਕੁਝ ਨਾ ਹੋਵੇ ਤਾਂ ਖੇਤਾਂ ਵਿਚਲਾ ਡਰਨਾ ਵੀ ਖੜ੍ਹਾ ਨਹੀਂ ਰਹਿ ਸਕਦਾ। ਇਸ ਦੀ ਸਾਰੀ ਸੁਪਰਕੌਪੀ ਉਦੋਂ ਖੇਹ ਵਾਂਗ ਉੱਡਦੀ ਫਿਰਦੀ ਸੀ, ਜਦ ਇੱਕ ਅਣਖ ਵਾਲੀ ਬੀਬੀ ਨੇ ਅੱਗਿਓਂ ਵੰਗਾਰਿਆ। ਇਸ ਅਖੌਤੀ ਸੁਪਰਕੌਪ ਦਾ ਗੰਦਾ, ਭੈੜਾ, ਭੱਦਾ ਕਿਰਦਾਰ ਤਾਂ ਅਠਾਰਾਂ ਜੁਲਾਈ ਉੱਨੀ ਸੌ ਅਠਾਸੀ ਨੂੰ ਇੱਕ ਪਾਰਟੀ ਵਿੱਚ ਹੀ ਨੰਗਾ ਹੋ ਗਿਆ ਸੀ, ਜਦ ਇਸ ਨੇ ਬੀਬੀ ਰੂਪਨ ਦਿਓਲ ਬਜਾਜ ਨਾਲ ਸ਼ਰੇਆਮ ਛੇੜਖਾਨੀ ਕੀਤੀ। ਇਹੋ ਜਿਹੇ ਸੁਪਰਕੌਪ ਦੇ ਹੱਕ ਵਿੱਚ ਡਟ ਕੇ ਸਾਰੀ ਅਫ਼ਸਰਸ਼ਾਹੀ ਹੱਥ ਧੋ ਕੇ ਰੂਪਨ ਦਿਓਲ ਬਜਾਜ ਦੇ ਮਗਰ ਪੈ ਗਈ। ਮੁਕੱਦਮਾ ਵਾਪਸ ਲੈਣ ਲਈ ਚਾਰੇ ਪਾਸਿਓਂ ਜ਼ੋਰ ਪੈਣ ਲੱਗਾ। ਪੈਰ-ਪੈਰ 'ਤੇ ਜਲੀਲ ਕੀਤਾ ਜਾਣ ਲੱਗਾ। ਬਿਨ ਮੰਗੀਆਂ ਸਲਾਹਾਂ ਤੇ ਗੁੰਮਨਾਮ ਧਮਕੀਆਂ ਮਿਲਣ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅਫ਼ਸਰਾਂ ਦੀ ਟੈਲੀਫੋਨ ਲਿਸਟ ਵਿੱਚੋਂ ਇਸ ਔਰਤ ਅਫ਼ਸਰ ਦਾ ਨਾਂ ਕੱਟ ਦਿੱਤਾ। ਸਰਕਾਰੀ ਕੈਲੰਡਰ ਵਿੱਚੋਂ ਫੋਟੋ ਹਟਾ ਦਿੱਤੀ। ਵੱਡੇ ਅਹੁਦੇ ਤੋਂ ਹਟਾ ਕੇ ਮਾਮੂਲੀ ਜਿਹੀ ਪੋਸਟ ਦੇ ਦਿੱਤੀ। ਥਾਂ-ਥਾਂ ਉਹ ਮਜ਼ਾਕ ਦਾ ਪਾਤਰ ਬਣਨ ਲੱਗੀ। ਮਾਨਸਿਕ ਰੂਪ ਵਿੱਚ ਪਰੇਸ਼ਾਨ ਕਰਨ ਲਈ ਉਸ ਦੇ ਅਫ਼ਸਰ ਪਤੀ ਬੀ ਆਰ ਬਜਾਜ 'ਤੇ ਵੀ ਦਬਾਅ ਪੈਣ ਲੱਗਾ। ਪਰ ਫੌਜ ਦੇ ਰਿਟਾ ਰਿਟਾਇਰ ਕਰਨਲ ਇਕਬਾਲ ਸਿੰਘ ਦਿਓਲ ਦੇ ਘਰ ਜਨਮੀ ਜਾਗਦੀ ਜ਼ਮੀਰ ਵਾਲੀ ਇਹ ਬਹਾਦਰ ਔਰਤ ਚੱਟਾਨ ਵਾਂਗ ਡਟੀ ਰਹੀ। ਉਸ ਵੇਲੇ ਦਾ ਰਾਜਪਾਲ ਸਿਧਾਰਥ ਸ਼ੰਕਰ ਰੇ ਅਤੇ ਉਸ ਦਾ ਸਿਕਿਉਰਿਟੀ ਐਡਵਾਈਜ਼ਰ ਜੇ ਐਫ ਰਿਬੈਰੋ ਨੇ ਮੁਕੱਦਮਾ ਖਾਰਜ ਕਰਵਾਉਣ ਲਈ ਹਰ ਪੁੱਠਾ ਸਿੱਧਾ ਹੱਥਕੰਡਾ ਵਰਤਿਆ। ਇੱਕ ਪਾਸੇ ਇੱਕ ਔਰਤ ਤੇ ਦੂਜੇ ਪਾਸੇ ਇਹ ਸੁਪਰਕੌਪ ਸੀ ਤੇ ਇਸ ਦੀ ਹਮਾਇਤ ਵਿੱਚ ਮੁਲਕ ਦਾ ਸਾਰਾ ਨਿਜ਼ਾਮ। ਇਹ ਬਹਾਦਰ ਔਰਤ ਖੁਦ ਆਈ ਏ ਐਸ ਅਧਿਕਾਰੀ, ਪਤੀ ਵੀ ਸੀਨੀਅਰ ਆਈ ਏ ਐਸ ਅਫ਼ਸਰ, ਭਰਾ Shamsher Singh Deol I A S commissioner Delhi police 'ਚ, ਭਾਬੀ Kamaljit Kaur Deol I A S assistant commissioner Delhi police 'ਚ ਤੇ ਪਿਤਾ ਭਾਰਤੀ ਫੌਜ ਦਾ ਰਿਟਾਇਰਡ ਕਰਨਲ ਇਕਬਾਲ ਸਿੰਘ ਦਿਓਲ। ਲੁਧਿਆਣੇ ਜ਼ਿਲ੍ਹੇ ਦੇ ਡਾਂਗੋ ਪਿੰਡ ਦੀ ਜੰਮਪਲ, ਖੇਤੀਬਾੜੀ ਮਹਿਕਮੇ ਦੇ ਡਿਪਟੀ ਡਾਇਰੈਕਟਰ ਰਹੇ ਅਰਜਨ ਸਿੰਘ ਦਿਓਲ ਦੀ ਪੋਤਰੀ ਬੀਬੀ ਰੂਪਨ ਦਿਓਲ ਬਜਾਜ, ਜੋ ਪੰਜਾਬ ਸਰਕਾਰ ਦੇ ਵਿੱਤ ਸਕੱਤਰ ਵਰਗੇ ਅਹਿਮ ਅਹੁਦੇ ਤੋਂ ਰਿਟਾਇਰ ਹੋਈ ਹੈ, ਨੇ ਗਿੱਲ ਦੀ ਸਾਰੀ ਮਰਦਾਨਗੀ ਚੂਰ-ਚੂਰ ਕਰ ਦਿੱਤੀ, ਜਦ ਅਦਾਲਤ ਨੇ ਗਿੱਲ ਨੂੰ ਚਰਿੱਤਰਹੀਣ ਗਰਦਾਨਿਆ। ਗਿੱਲ ਨੂੰ ਦੋ ਲੱਖ ਜੁਰਮਾਨਾ ਤੇ ਤਿੰਨ ਮਹੀਨੇ ਸਜ਼ਾ ਹੋਈ ਸੀ, ਪਰ ਉਹ ਮਗਰੋਂ ਜੇਲ੍ਹ ਜਾਣ ਤੋਂ ਬਚ ਗਿਆ। ਵਿਚਾਰਨ ਵਾਲੀ ਗੱਲ ਇਹ ਹੈ ਕਿ ਜੇ ਇਸ ਪੱਧਰ ਦੇ ਉੱਚ ਅਫ਼ਸਰਾਂ ਵਾਲੇ ਪਰਿਵਾਰ ਨਾਲ ਸੰਬੰਧਿਤ ਹੁੰਦਿਆਂ ਹੋਇਆਂ ਵੀ ਇੱਕ ਛੋਟਾ ਜਿਹਾ ਇਨਸਾਫ਼ ਲੈਣ ਵਾਸਤੇ ਇੰਨਾ ਵੱਡਾ ਸੰਘਰਸ਼ ਕਰਨਾ ਪਿਆ, ਤਾਂ ਉਸ ਵੇਲੇ ਉਹਨਾਂ ਆਮ ਪੇਂਡੂ ਗਰੀਬ ਪਰਿਵਾਰਾਂ ਦਾ ਕੀ ਹਾਲ ਹੁੰਦਾ ਹੋਵੇਗਾ, ਜਿਨ੍ਹਾਂ ਦੇ ਪਰਿਵਾਰਕ ਜੀਅ ਤੇ ਨੌਜਵਾਨ ਔਲਾਦਾਂ ਪੁੱਛ-ਗਿੱਛ ਦੇ ਬਹਾਨੇ ਦਿਨ ਦਿਹਾੜੇ ਚੁੱਕ ਲੈ ਜਾਂਦੇ ਰਹੇ ਨੇ। ਚਾਹੇ ਬਲੈਕ ਥੰਡਰ ਮੌਕੇ ਸ੍ਰੀ ਦਰਬਾਰ ਸਾਹਿਬ ਅੰਦਰੋਂ ਸੋਨੇ ਬਾਰੇ ਬਹਿਸ ਛਿੜੀ, ਚਾਹੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਚੁੱਕ ਕੇ ਖਪਾ ਦੇਣ ਦੀ ਗੱਲ ਹੋਈ ਜਾਂ ਅਣਪਛਾਤੀਆਂ ਲਾਸ਼ਾਂ ਵਰਗੇ ਮਾਮਲੇ ਸਾਹਮਣੇ ਆਏ, ਹਰ ਵਾਰ ਮੁਲਕ ਦਾ ਨਿਜ਼ਾਮ ਕਹਿੰਦਾ ਰਿਹਾ ਕਿ ਇਹ ਤਾਂ ਸਾਡਾ ਸੁਪਰਕੌਪ ਹੈ, ਜਿਹੜਾ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਲੜਾਈ ਲੜ ਲਿਆ ਲੜ ਰਿਹਾ ਹੈ। ਕਿਸੇ ਹੋਮਗਾਰਡੀਏ ਨੂੰ ਵੀ ਇੰਨੀ ਤਾਕਤ ਮਿਲ ਜਾਂਦੀ ਤਾਂ ਉਹ ਵੀ ਗਿੱਲ ਵਰਗਾ ਸੁਪਰਕੌਪ ਬਣ ਜਾਂਦਾ। ਇਸ ਮੁਲਕ ਦਾ ਨਿਜ਼ਾਮ ਇਸ ਨੂੰ ਬੇਸ਼ੱਕ ਸੁਪਰਕੌਪ ਬਣਾਉਣ 'ਤੇ ਤੁਲਿਆ ਰਿਹਾ। ਪਰ ਇੱਕ ਔਰਤ ਨੇ ਇਸ ਅਖੌਤੀ ਸੁਪਰਕੌਪ ਨੂੰ ਨਾਨੀ ਚੇਤੇ ਕਰਵਾ ਦਿੱਤੀ। ਬੇਸ਼ੱਕ ਗਿੱਲ ਨੂੰ ਜੇਲ੍ਹ ਨਹੀਂ ਜਾਣਾ ਪਿਆ, ਪਰ ਸਜ਼ਾ ਹੋਈ ਤੇ ਕਾਨੂੰਨ ਦੀ ਨਜ਼ਰ ਵਿੱਚ ਉਹ ਸਜ਼ਾ ਸਜ਼ਾ ਯਾਫ਼ਤਾ ਮੁਜਰਮ ਬਣ ਗਿਆ। ਸਤਾਰਾਂ ਸਾਲ ਉਹ ਦਲੇਰ ਬੀਬੀ ਇਸ ਡਰਪੋਕ ਗਿੱਲ ਨਾਲ ਲੜਦੀ ਰਹੀ, ਭਿੜਦੀ ਰਹੀ, ਜਿਸ ਦੇ ਮਗਰ ਇਸ ਮੁਲਕ ਦਾ ਸਾਰਾ ਹਕੂਮਤੀ ਸਿਸਟਮ ਡਟਿਆ ਖੜ੍ਹਾ ਸੀ। ਇਵੇਂ ਹੀ ਬੀਬੀ ਪਰਮਜੀਤ ਕੌਰ ਖਾਲੜਾ ਨੇ ਆਪਣੇ ਪਤੀ, ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ ਸਰਦਾਰ ਜਸਵੰਤ ਸਿੰਘ ਖਾਲੜਾ ਦੀ ਮੌਤ ਲਈ ਗਿੱਲ ਨੂੰ ਉਸ ਦੇ ਆਖਰੀ ਸਾਹ ਤੱਕ ਜ਼ਬਰਦਸਤ ਟੱਕਰ ਦਿੱਤੀ। ਇਹਨਾਂ ਬੀਬੀਆਂ ਤੇ ਇਹੋ ਜਿਹੇ ਗਿੱਲ ਅਤੇ ਉਸ ਦੇ ਗਿਰੋਹ ਵੱਲੋਂ ਸਤਾਏ ਲੋਕਾਂ ਉੱਪਰ ਮੁਕੱਦਮੇ ਵਾਪਸ ਲੈਣ ਲਈ ਜੋ ਜ਼ੁਲਮ, ਜੋ ਵਧੀਕੀ, ਜੋ ਧੱਕੇਸ਼ਾਹੀਆਂ ਹੋਈਆਂ ਨੇ, ਜੇ ਉਹ ਕਿਸੇ ਕੋਈ ਕਿੱਸੇ ਕੋਈ ਸੁਣੇ ਤਾਂ ਇਸ ਪਾਪੀ ਨੂੰ ਸੁਪਰ ਕੌਪ ਕਹਿਣ ਵਾਲੇ ਨੂੰ ਧਰਕਾਰਾਂ ਪਾਵੇ। ਜਿਹੜੇ ਲੋਕ ਉਹਨੂੰ ਸੁਪਰ ਕੌਪ ਕਹਿੰਦੇ ਨੇ, ਉਹਨਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਜਾਂਦੀ, ਉਹਨਾਂ ਦੇ ਟੱਬਰ ਬੇਦੋਸ਼ੇ ਜੀਅ ਬੁੱਚੜਖਾਨਿਆਂ ਵਿੱਚ ਕੋਹੇ ਜਾਂਦੇ, ਉਹਨਾਂ ਨੂੰ ਆਪਣੇ ਟੱਬਰ ਦੇ ਜੀਅ ਬਚਾਉਣ ਲਈ ਪੁਲਿਸ ਨੂੰ ਫਿਰੌਤੀ ਦੇਣੀ ਪੈਂਦੀ ਤੇ ਉਹਨਾਂ ਦੇ ਘਰਾਂ ਦੇ ਮੈਂਬਰਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਦੇ। ਫੇਰ ਵੇਖਦੇ ਕਿ ਕਿਵੇਂ ਉਹ ਗਿੱਲ ਨੂੰ ਸੁਪਰ ਕੌਪ ਕਹਿੰਦੇ। ਸਾਹਿਬ ਦਾ ਸਾਹਿਬਾਨ ਦੁਨੀਆ ਨੂੰ ਪਤਾ ਹੈ ਕਿ ਸੁਪਰ ਕੌਪ ਲੋਕਾਂ ਦਾ ਰਾਖਾ ਹੁੰਦਾ ਹੈ, ਲੋਕਾਂ ਦਾ ਕਾਤਲ ਨਹੀਂ ਹੁੰਦਾ। ਜਿੱਥੇ ਅਸਲੀ ਸੁਪਰ ਕੌਪ ਹੋਵੇ, ਉੱਥੇ ਗੁਲਜ਼ਾਰ ਖਿੜਦੀ ਹੈ, ਸ਼ਮਸ਼ਾਨ ਘਾਟ ਨਹੀਂ ਬਣਦਾ। ਜਿਹੜੇ ਕਹਿੰਦੇ ਨੇ ਕਿ ਗਿੱਲ ਨੇ ਪੰਜਾਬ ਵਿੱਚ ਸ਼ਾਂਤੀ ਲਿਆ ਕੇ ਬੜਾ ਉਪਕਾਰ ਕੀਤਾ ਹੈ, ਉਸ ਪੰਜਾਬ ਵਿੱਚ ਤਾਂ ਗਿੱਲ ਦੀ ਕਦਰ ਸਭ ਦੇ ਸਾਹਮਣੇ ਹੈ। ਦੁਨੀਆ ਹੈਰਾਨ ਹੈ ਕਿ ਮਰੇ ਦੀ ਮਿੱਟੀ ਨਾ ਪੁੱਟਣ ਵਾਲੀ ਮੱਤ ਦੇਣ ਵਾਲੇ ਪੰਜਾਬ ਵਿੱਚ ਗਿੱਲ ਦੇ ਕਿਵੇਂ ਪੋ ਪੋਤੜੇ ਫਰੋਲੇ ਜਾ ਰਹੇ ਨੇ। ਅੱਜ ਸਾਰੀ ਦੁਨੀਆ ਦਾ ਸਿੱਖ ਤੇ ਮਨੁੱਖਤਾ ਦਾ ਦਰਦ ਰੱਖਣ ਵਾਲਾ ਹਰ ਇਨਸਾਨ ਗਿੱਲ ਦੇ ਮਰਨ 'ਤੇ ਸੰਤੁਸ਼ਟ ਹੈ ਕਿ ਧਰਤੀ ਦਾ ਬੋਝ ਘਟਿਆ। ਇਹ ਕਿਹੋ ਜਿਹਾ ਸੁਪਰ ਕੌਪ ਸੀ ਜਿਸ ਦੇ ਮਰਨ ਮਗਰੋਂ ਲੋਕ ਖੁਸ਼ੀਆਂ ਮਨਾ ਰਹੇ ਸਨ, ਲੱਡੂ ਵੰਡ ਰਹੇ ਸਨ ਤੇ ਸ਼ੁਕਰ ਮਨਾਉਂਦੇ ਹੋਏ ਵਾਹਿਗੁਰੂ ਅੱਗੇ ਸ਼ਿਕਵਾ ਕਰ ਰਹੇ ਸਨ ਕਿ ਉਸ ਦੀ ਜਾਨ ਇੱਦਾਂ ਕਿਉਂ ਨਿਕਲ ਗਈ ਤੇ ਉਹ ਕਿਸੇ ਖਾੜਕੂ ਵਾਰਦਾਤ ਵਿੱਚ ਕਿਉਂ ਨਹੀਂ ਮਾਰਿਆ ਗਿਆ। ਲਓ ਜੀ, ਇਹ ਸੀ ਪੰਜਾਬ ਦਾ ਬੁੱਚੜ ਕੇ ਪੀ ਐਸ ਗਿੱਲ ਕਿਤਾਬ ਦਾ ਭਾਗ ਤੀਜਾ, ਤੇ ਅਗਲੇ ਭਾਗਾਂ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਛੇਤੀ ਹੀ ਅਗਲੇ ਭਾਗ ਵੀ ਆਪਾਂ ਅਪਲੋਡ ਕਰਾਂਗੇ।